ਹੇ ਸੱਚਾ ਪਾਤਸ਼ਾਹ, ਮੇਰਾ ਭਾਵੇਂ ਸਭ ਕੁਝ ਖੋਹ ਲੈ, ਪਰ ਮੇਰੇ ਬਾਕੀ ਕਿਸਾਨ ਭਰਾਵਾਂ ਤੇ ਰਹਿਮ ਕਰ। ਮੇਰੇ ਗੁਆਂਢੀ ਚਰਨੇ ਨੇ ਆਪਣੀ ਧੀ ਦਾ ਵਿਆਹ ਰੱਖਿਆ ਸੀ। ਉਹਨੇ ਵਿਚਾਰੇ ਨੇ ਪਾਈ ਪਾਈ ਜੋੜ ਕੇ ਧੀ ਦਾ ਦਾਜ ਜੋੜਿਆ, ਜੋ ਸਾਰੇ ਦਾ ਸਾਰਾ ਪਾਣੀ ਵਿੱਚ ਰੁੜ ਗਿਆ। ਉਹ ਸਰਜੀਤ ਵਿਚਾਰਾ, ਜਿਹਨੇ ਜ਼ਮੀਨ ਤੇ ਕਰਜ਼ਾ ਲੈ ਕੇ ਪੰਜ ਮੱਝਾਂ ਲਿਆਂਦੀਆਂ ਵੀ ਚਲੋ ਹੁਣ ਦਿਨ ਸੌਖੇ ਹੋ ਜਾਣਗੇ, ਪਰ ਦੇਖਦੇ ਦੇਖਦੇ ਉਹਦੀਆਂ ਸਾਰੀਆਂ ਮੱਝਾਂ ਪਾਣੀ ਦੇ ਤੇਜ਼ ਵਹਾਅ 'ਚ ਰੁੜ ਗਈਆਂ। ਉਹ ਰੋਂਦਾ ਕੁਰਲਾਉਂਦਾ ਚੱਲਿਆ ਨਹੀਂ ਜਾਂਦਾ। ਸੱਚਾ ਪਾਤਸ਼ਾਹ, ਜੱਗੂ ਦੇ ਸਾਰੇ ਟੱਬਰ ਨੇ ਵਿਚਾਰਿਆਂ ਨੇ ਤਾਂ ਮਰ ਮਰ ਕੇ ਦਿਨ ਰਾਤ ਮਿਹਨਤ ਮਜ਼ਦੂਰੀ ਕਰਕੇ ਆਪਣੇ ਕੱਚੇ ਕੋਠੇ ਦੀ ਛੱਤ ਪੱਕੀ ਕੀਤੀ ਸੀ। ਹੁਣ ਪੱਕੀ ਛੱਤ ਤਾਂ ਕੀ, ਉਹਨਾਂ ਦੇ ਸਿਰ ਤੇ ਤਾਂ ਕਾਨੇ ਦੀ ਛੱਤ ਵੀ ਨਹੀਂ ਬਚੀ। ਕਿੱਥੇ ਜਾਣਗੇ ਇਹ ਲੋਕ? ਮਿਹਰ ਕਰ ਦਾਤਿਆ, ਰਹਿਮ ਕਰ। ਉਹ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ ਯਾਰ? ਇਹ ਬਾਰਿਸ਼ਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਇਹ ਕੋਈ ਨਵੀਂ ਗੱਲ ਥੋੜ੍ਹੀ ਆ। ਓਏ ਐਵੇਂ ਨਾ ਘਬਰਾਈ ਜਾ, ਕਦੇ ਮੀਂਹ ਦੇ ਨਾਲ ਵੀ ਨੁਕਸਾਨ ਹੋਏ ਆ। ਉਹ ਬਾਰਿਸ਼ਾਂ ਦਾ ਤਾਂ ਫਾਇਦਾ ਹੀ ਹੈ, ਮੀਂਹ ਤਾਂ ਜਿੰਨੇ ਪੈ ਜਾਣ ਉਨੇ ਥੋੜ੍ਹੇ ਆ। ਹੇ ਮੇਰੇ ਮਾਲਕਾ, ਇੰਨਾ ਪਾਣੀ, ਇੰਨਾ ਪਾਣੀ ਤਾਂ ਕੱਖ ਵੀ ਨਾ ਛੱਡੇ। ਮੇਰੀਆਂ ਸਾਰੀਆਂ ਫਸਲਾਂ, ਮੇਰੇ ਪਸ਼ੂ ਰੁੜ ਗਏ। ਮੇਰਾ ਪਰਿਵਾਰ, ਮੇਰਾ ਪੁੱਤ, ਮੇਰੇ ਪੋਤਰੇ, ਮੇਰੀ ਪੋਤੀ। ਓ ਰੱਬਾ, ਉਹਨੇ ਤਾਂ ਕੱਲ੍ਹ ਆਪਦਾ ਜਨਮ ਦਿਨ ਮਨਾਉਣਾ ਸੀ।
Very good. ਅੱਛਾ, ਆਹ ਦੱਸ ਕੀ ਫਿਰ ਕੀ ਲਿਖਿਆ?
Chocolate cake.
ਅੱਛਾ, ਇਹ ਚਾਕਲੇਟ ਕੇਕ।
ਕੇਕ।
ਤੇ ਆਹ ਪੁੱਤ?
ਸਮੋਸਾ।
ਸਮੋਸਾ, ਠੀਕ ਹੈ। ਅੱਗੇ?
ਬਲੂਨਸ।
ਬਲੂਨ। ਇਹ ਕੀ ਹੁੰਦਾ ਪੁੱਤ?
ਗੁਬਾਰੇ।
ਅੱਛਾ, ਬੁਲਬੁਲੇ। ਅੱਗੇ ਆਹ ਕੀ ਲਿਖਿਆ?
ਨੂਡਲਸ।
ਨੂਡਲ। ਇਹ ਉਹ ਤਾਂ ਨਹੀਂ ਲੂਣ ਵਾਲੀਆਂ ਸੇਵੀਆਂ?
ਹਾਂ ਦਾਦੂ, ਇਹਨੂੰ ਨੂਡਲਸ ਕਹਿੰਦੇ ਆ।
ਅੱਛਾ, ਨੂਡਲਸ ਕਹਿੰਦੇ ਆ, ਠੀਕ ਹੈ। ਤੇ ਆਹ ਕੀ ਹੈ ਪੁੱਤ?
ਇਹ ਫਰਾਈਜ਼ ਹੁੰਦੇ ਆ, ਆਲੂ ਦੇ ਬਣਦੇ ਆ।
ਹੁਣ ਇਹ ਫਰਾਈਜ਼ ਕੀ ਆ?
ਦਾਦੂ, ਤੁਹਾਨੂੰ ਕੁਝ ਪਤਾ ਹੀ ਨਹੀਂ ਹੈ। ਇਹ ਫਰਾਈਜ਼ ਹੁੰਦੇ ਆ, ਆਲੂ ਦੇ ਬਣਦੇ ਆ।
ਤੇ ਆਲੂ ਦੇ ਆਪਾਂ ਉਹ ਘਰੇ ਬਣਾ ਲਾਂਗੇ ਫਿਰ।
ਨਹੀਂ, ਮੈਨੂੰ ਬਾਹਰ ਵਾਲੇ ਅੱਛੇ ਲੱਗਦੇ ਆ।
ਬਾਹਰ ਵਾਲੇ ਸਵਾਦ ਹੁੰਦੇ। ਚੱਲ ਫਿਰ ਜੇ ਮੇਰਾ ਪੁੱਤ ਨੂੰ ਬਾਹਰ ਵਾਲੇ ਸਵਾਦ ਲੱਗਦੇ ਆ, ਬਸ ਠੀਕ ਆ ਫਿਰ, ਜਿਹੜੀ ਚੀਜ਼ ਮੇਰਾ ਪੁੱਤ ਕਹਿੰਦਾ ਉਹੀ ਲਿਆਵਾਂਗੇ ਆਪਾਂ। ਉਹ ਇੱਕ ਟੋਪੀ ਜਿਹੀ ਲੈਂਦੇ ਹੁੰਦੇ ਆ।
ਬਰਥਡੇ ਵਾਲੀ।
ਉਹ ਵੀ ਲੈਣੀ? ਉਹ ਕਿੰਨੀਆਂ ਲੈ ਕੇ ਗਈ?
ਇੱਕ।
ਲੈ, ਮੈਂ ਤਾਂ ਆਪ ਆਊਂ, ਦੋ ਲਿਆਵਾਂਗੇ, ਠੀਕ ਆ?
ਠੀਕ ਹੈ।
ਇੱਕ ਤੇਰੀ, ਇੱਕ ਮੇਰੀ। ਚੱਲ ਸ਼ਾਬਾਸ਼, ਆ ਲੈ, ਤੂੰ ਕਰ ਤਿਆਰੀ ਤੇ ਤੇਰਾ ਸਮਾਨ ਆ ਗਿਆ ਸਮਝ। ਪਤਾ ਨਹੀਂ ਹੁਣ ਉਹ ਮੈਨੂੰ ਮਿਲਣਗੇ ਕਿ ਨਹੀਂ। ਇਹ ਕੀ ਕਹਿਰ ਕੀਤਾ ਰੱਬਾ। ਸੱਚੇ ਪਾਤਸ਼ਾਹ, ਇੱਕ ਅਹਿਸਾਨ ਕਰਦੇ ਮੇਰੇ ਤੇ, ਮੇਰੀ ਉਮਰ ਵੀ ਮੇਰੀ ਪੋਤੀ ਨੂੰ ਲਾ ਦੇ ਰੱਬਾ, ਮੇਰੀ ਉਮਰ ਵੀ ਮੇਰੀ ਪੋਤੀ ਨੂੰ ਲਾ ਦੇ ਰੱਬਾ।
ਦਾਦੂ ਜੀ, ਮੰਮੀ ਦੱਸਦੇ ਸੀ ਕਿ ਜਦੋਂ 88 ਦੇ ਹੜ੍ਹ ਆਏ, ਉਦੋਂ ਮੇਰਾ 8ਵਾਂ ਜਨਮ ਦਿਨ ਸੀ। ਉਹ ਦੱਸਦੇ ਸੀ ਕਿ ਤੇਰੇ ਦਾਦੂ ਤੇਰਾ ਹਰ ਜਨਮ ਦਿਨ ਬੜੇ ਚਾਅ ਨਾਲ ਮਨਾਉਂਦੇ ਸੀ, ਪਰ ਉਸ ਦਿਨ ਤੋਂ ਬਾਅਦ ਮੈਂ ਕਦੇ ਆਪਣਾ ਜਨਮ ਦਿਨ ਨਹੀਂ ਮਨਾਇਆ।
राज्य में अब तक 43 लोगों की जान जा चुकी है और करीब 3,84,000 लोग बाढ़ का सामना कर रहे हैं।
ਦਾਦੂ ਜੀ, ਹੁਣ 2025 ਚੱਲ ਰਿਹਾ ਹੈ, ਤਾਂ ਹੜ੍ਹਾਂ ਨੇ 88 ਨਾਲੋਂ ਵੀ ਜ਼ਿਆਦਾ ਖਤਰਨਾਕ ਰੂਪ ਧਾਰ ਲਿਆ। ਇਸ 5 ਤਰੀਕ ਨੂੰ ਮੇਰਾ ਜਨਮ ਦਿਨ ਹੈ, ਪਰ ਉਸ ਦਿਨ ਮੈਂ ਗੁਰਦੁਆਰਾ ਸਾਹਿਬ ਵਿੱਚ ਜਾ ਕੇ ਸੇਵਾ ਕਰੂੰਗੀ ਤੇ ਵਾਹਿਗੁਰੂ ਅੱਗੇ ਅਰਦਾਸ ਕਰੂੰਗੀ ਕਿ ਹੇ ਸੱਚੇ ਪਾਤਸ਼ਾਹ, ਜਿਹੜੇ ਲੋਕ ਇਹਨਾਂ ਹੜ੍ਹਾਂ ਦੀ ਮਾਰ ਕਰਕੇ ਘਰੋਂ ਬੇਘਰ ਹੋ ਗਏ, ਜਿਨ੍ਹਾਂ ਦਾ ਜਾਨੀ ਮਾਲੀ ਬਹੁਤ ਨੁਕਸਾਨ ਹੋ ਗਿਆ ਤੇ ਪਤਾ ਨਹੀਂ ਉਹਨਾਂ ਨੂੰ ਸੰਭਲਦਿਆਂ ਸੰਭਲਦਿਆਂ ਕਿੰਨਾ ਸਮਾਂ ਲੱਗ ਜਾਊ, ਤੇ ਜਿਹੜੇ ਲੋਕ ਇਸ ਦੁੱਖ ਦੀ ਘੜੀ ਵਿੱਚ ਇਹਨਾਂ ਲਈ ਮਸੀਹਾ ਬਣ ਕੇ ਆਏ ਨੇ ਤੇ ਤਨੋਂ ਮਨੋਂ ਧਨੋਂ ਇਹਨਾਂ ਦੀ ਸੇਵਾ ਕਰ ਰਹੇ ਨੇ, ਹੇ ਵਾਹਿਗੁਰੂ, ਉਹਨਾਂ ਤੇ ਮਿਹਰ ਭਰਿਆ ਹੱਥ ਰੱਖੀਂ। ਹੇ ਸੱਚੇ ਪਾਤਸ਼ਾਹ, ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੀਂ ਤੇ ਇਸ ਮੁਸੀਬਤ ਦੀ ਘੜੀ ਵਿੱਚੋਂ ਸਭ ਨੂੰ ਕੱਢ ਲਈਂ।